ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ ਇੱਕ ਵਾਰ ਫਿਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ 2-3 ਮਿੰਟ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਦੋ ਚੀਜ਼ਾਂ ਲੈ ਕੇ ਆਏ ਹਾਂ। ਉਹ ਦੋ ਚੀਜ਼ਾਂ ਇੱਥੇ ਮੈਂ ਘਰ ਦੇ ਵਿੱਚ ਬੈਠਾ ਹਾਂ, ਆਪਣੇ ਘਰ ਦੇ ਵਿੱਚ ਤੁਸੀਂ ਲਗਾ ਲਓ, ਇਹ ਜੁਲਾਈ ਮਹੀਨੇ ਦੇ ਵਿੱਚ ਤੇ ਅਗਸਤ ਦੇ ਵਿੱਚ ਇਹ ਤਿਆਰ ਹੋਣ ਵਾਲੀਆਂ ਚੀਜ਼ਾਂ ਆ। ਔਰ ਇਹਨਾਂ ਦੀ ਸਬਜ਼ੀ ਬਣਾਓ ਜਿੱਦਾਂ ਮਰਜ਼ੀ, ਔਰ ਆਉਣ ਵਾਲੇ 2-3 ਮਹੀਨੇ ਆਰਾਮ ਨਾਲ ਚੱਲਣ ਵਾਲੀਆਂ ਇਹ ਚੀਜ਼ਾਂ ਆ ਔਰ ਸਭ ਤੋਂ ਜਲਦੀ ਤਿਆਰ ਹੋਣ ਵਾਲੀਆਂ ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਆ। ਮੈਂ ਇੱਥੇ ਆਪਣੀ ਹਵੇਲੀ 'ਚ ਬੈਠਾ, ਇੱਥੇ ਹਰ ਤਰ੍ਹਾਂ ਦੀ ਮੈਂ ਸਬਜ਼ੀ ਲਾਈ ਹੁੰਦੀ ਆ ਔਰ ਇਹ ਦੋਏ ਚੀਜ਼ਾਂ ਤੁਹਾਨੂੰ ਦੱਸਣ ਲੱਗਾ ਆ। ਮੈਂ ਜਿੱਥੇ ਬੈਠਾ ਆ, ਪਹਿਲਾਂ ਇਹਦੇ ਬਾਰੇ ਗੱਲ ਕਰਦੇ ਆ। ਪਹਿਲੀ ਚੀਜ਼ ਕਿਹੜੀ ਆ? ਘਰ ਦੇ ਵਿੱਚ ਹੀ, ਔਰ ਇਹ ਸਾਰਾ ਕੁਝ ਆਪਾਂ ਕੋਈ ਟਰੈਕਟਰ ਵਗੈਰਾ ਕਿਸੇ ਸੰਦ ਦੀ ਮਦਦ ਦੀ ਇਹਦੇ ਵਿੱਚ ਲੋੜ ਨਹੀਂ ਹੈਗੀ। ਇਸ ਤਰ੍ਹਾਂ ਦੀ ਥੋੜ੍ਹਾ ਜਿਹਾ ਥੈਂ ਚਾਹੀਦਾ, ਇੱਕ ਜਾਂ ਦੋ ਵੱਟਾਂ। ਇਹ ਦੇਖੋ ਜਿਵੇਂ ਮੈਂ ਦੋ ਵੱਟਾਂ ਬਣਾਈਆਂ ਆ ਔਰ ਦੋ ਵੱਟਾਂ ਦੇ ਵਿੱਚ ਆਪਾਂ ਇਹ ਦੇਖੋ, ਇਹ ਆਪਣੇ ਕੋਲ F1 hybrid ਮੂਲੀ ਆ ਜਿਹੜੀ ਪਹਿਲੀ ਚੀਜ਼ ਆ, ਔਰ ਪੂਰੇ 40 ਦਿਨ ਦੇ ਵਿੱਚ ਇਹ 35 ਦਿਨ 40 ਦਿਨ ਦੇ ਵਿੱਚ ਤਿਆਰ, ਔਰ ਅਗਸਤ ਦੇ ਵਿੱਚ ਆਪਾਂ ਇਹ ਪੱਟਾਂਗੇ। ਠੀਕ ਹੈ। ਇਹ ਦੇਖੋ ਮੂਲੀ ਦੇ ਬੀਜ, ਵੱਟ ਜਰਾ ਚੌੜੀ ਆ, ਇਸ ਕਰਕੇ ਆਪਾਂ ਇਸ ਤਰ੍ਹਾਂ ਇਹ ਕੱਲਾ ਕੱਲਾ ਬੀਜ ਨਜ਼ਦੀਕ। ਆਹ ਦੇਖੋ, ਬਹੁਤਾ ਲੰਬਾ ਪ੍ਰੋਸੈਸ ਨਹੀਂ ਹੈਗਾ, ਇਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਜਿਸ ਤਰ੍ਹਾਂ ਦੀ ਵੀ ਜ਼ਮੀਨ ਹੋਵੇ ਹਰ ਤਰ੍ਹਾਂ ਦੀ ਜ਼ਮੀਨ ਵਿੱਚ ਇਹ ਹੋ ਜਾਂਦੀ ਆ। ਔਰ ਵੱਟ ਥੋੜ੍ਹੀ ਚੌੜੀ ਬਣਾਉਣੀ ਆ ਆਪਾਂ ਨੇ, ਕਿਉਂਕਿ ਅੱਜ ਕੱਲ੍ਹ ਪਾਣੀ ਵਗੈਰਾ ਆ ਜਾਂਦਾ ਆ। ਆਹ ਦੇਖੋ ਘੱਟੋ ਘੱਟ 60-70 ਮੂਲੀਆਂ ਇੱਕ ਵੱਟ 'ਤੇ। ਔਰ ਇਹ ਦੂਸਰੀ, ਇਹ ਦੇਖੋ ਇਸੇ ਤਰ੍ਹਾਂ ਦਾਣੇ ਤੁਹਾਨੂੰ ਦਿਸ ਰਹੇ ਆ। ਬਸ ਇਸੇ ਤਰ੍ਹਾਂ ਇਹਨਾਂ ਦੇ ਉੱਤੇ ਉਂਗਲੀ ਫੇਰ ਦੇਣੀ ਆ, ਕੁਝ ਨਹੀਂ ਕਰਨਾ, ਡੂੰਘੇ ਨਹੀਂ ਕਰਨੇ ਦਾਣੇ। ਕੋਈ ਵੀ ਫਸਲ ਜਿਹੜੀ ਆ ਉਹ ਬੀਜਣੀ ਔਰ ਮਿਹਨਤ ਕਰਨੀ ਜੱਟ ਦੇ ਹੱਥ ਆ, ਔਰ ਉਹਨੂੰ ਫਲ ਲਾਉਣਾ ਮਾਲਕ ਦੇ ਹੱਥ ਆ। ਆਹ ਲਓ, ਇਸ ਤਰ੍ਹਾਂ ਕਰਨ ਤੋਂ ਬਾਅਦ ਇਹ ਬੀਜ ਤੁਹਾਨੂੰ ਦਿਸ ਰਹੇ ਆ, ਇਹ ਆਪਾਂ ਨੇ ਬਸ ਇਸ ਤਰ੍ਹਾਂ ਕਰ ਦੇਣੇ ਆ। ਆਹ ਲਓ, ਆਹ ਲਓ, ਤੁਹਾਡੇ ਕੋਲ ਇੱਕ ਮੰਜੇ ਜਿੰਨਾ ਵੀ ਥੈਂ ਹੈਗਾ ਆ ਤਾਂ ਬਹੁਤ ਜ਼ਿਆਦੇ ਆ। ਇਹ ਜਿਹੜੀਆਂ ਮੈਂ ਦੋ ਚੀਜ਼ਾਂ ਦੱਸਦਾ ਇਹਨਾਂ ਵਾਸਤੇ। ਔਰ ਇੱਥੇ ਆਪਾਂ ਬੈਠੇ ਆ, ਆਹ ਦੇਖੋ।
ਤੇ ਜਿਹੜੀ ਦੂਸਰੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ, ਗੁਆਰੇ ਦੀਆਂ ਫਲੀਆਂ, ਜਿਹਨੂੰ ਗੁਆਰੇ ਦੀਆਂ ਫਲੀਆਂ ਕਹਿੰਦੇ ਆ। ਔਰ ਇਹਦਾ ਵੀ ਟਾਈਮ ਆ ਬੀਜਣ ਦਾ, ਇਹ ਜੁਲਾਈ ਦੇ ਵਿੱਚ, ਤੇ 35-40 ਦਿਨ ਦੇ ਵਿੱਚ ਇਹਨਾਂ ਨੂੰ ਫਲੀ ਲੱਗ ਜਾਣੀ ਆ। ਸਬਜ਼ੀ ਬਣਾ ਸਕਦੇ ਆ, ਚਾਹੇ ਸਾਗ ਬਣਾ ਸਕਦੇ ਆ ਗੁਆਰੇ ਦਾ। ਪੰਜਾਬ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਆ। ਔਰ ਇਹ ਆਪਾਂ ਕਰਨਾ ਕੀ ਆ, ਬਹੁਤ ਹੀ ਸੌਖਾ ਕੰਮ ਆ। ਇੱਥੇ ਆਪਾਂ ਇਹ ਥੈਂ ਆ ਜਿਹੜਾ ਗੁੱਡਿਆ ਆ, ਇਹ ਦੇਖੋ, ਇਸ ਤਰ੍ਹਾਂ ਇਹਨੂੰ ਬੀਜ ਨੂੰ ਛੱਟਾ ਦੇ ਦੇਣਾ। ਲਓ, ਕੋਈ ਕੋਈ ਦਾਣਾ ਬਿਰਲਾ ਬਿਰਲਾ, ਆਹ ਲਓ, ਲਓ, ਦੋ ਮੁੱਠਾਂ ਆਪਾਂ ਨੇ ਛੱਟਾ ਦੇ ਦਿੱਤਾ, ਦੋ ਮੰਜਿਆਂ ਜਿੰਨਾ ਥੈਂ ਆ ਇਹ, ਆਹ ਲਓ। ਤੇ ਉਸ ਤੋਂ ਬਾਅਦ ਕਰਨਾ ਕੀ ਆ, ਇਸ ਤਰ੍ਹਾਂ ਬਸ ਪੈਰਾਂ ਨਾਲ ਇੱਦਾਂ ਕਰ ਦੇਣਾ। ਆਹ ਲਓ, ਇਹ ਆਪਣੇ ਆਪ ਤੀਸਰੇ ਚੌਥੇ ਦਿਨ ਬਾਅਦ ਜੰਮ ਜਾਂਦਾ, ਬਹੁਤ ਜਲਦੀ ਜੰਮਦਾ ਇਹ। ਸਭ ਤੋਂ ਜਲਦੀ ਜੰਮਣ ਵਾਲੀ ਚੀਜ਼ ਆ ਜਿਹੜੀ ਬਰਸਾਤ ਦੀਆਂ ਚੀਜ਼ਾਂ 'ਚ, ਉਹ ਗੁਆਰਾ ਆ। ਮੈਂ ਤੁਹਾਨੂੰ ਦਿਖਾ ਦਊਂਗਾ ਨਿਕਲਿਆ ਹੋਇਆ ਇੱਥੇ ਇੰਨੀ ਥੈਂ 'ਚ ਹੀ। ਔਰ ਕਮਾਲ ਦੀ ਫਸਲ ਆ ਅੰਦਰੋਂ ਅੰਦਰ। ਇਹ ਦੋਏ ਚੀਜ਼ਾਂ ਜਿਹੜੀਆਂ ਆਪਾਂ ਨੇ ਤੁਹਾਡੇ ਨਾਲ ਅੱਜ ਸ਼ੇਅਰ ਕੀਤੀਆਂ, ਮੂਲੀ ਬੀਜੀ ਆ ਤੇ ਗੁਆਰਾ, ਇਹ 40 ਦਿਨ 'ਚ ਤਿਆਰ ਹੋਣ ਵਾਲੀ ਚੀਜ਼ ਆ। ਔਰ ਆਪਾਂ ਅਗਸਤ ਵਿੱਚ ਇਹਨੂੰ ਪੱਟ ਕੇ ਤੁਹਾਨੂੰ ਦਿਖਾਲ ਵੀ ਦੇਵਾਂਗੇ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜਲਦੀ ਦੱਸਣਾ।